ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਪਰਮਿੰਦਰਜੀਤ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ Bakhtaur Dhillon Facebook page, Instagram, YouTube। ਇਹਨੂੰ ਫਾਲੋ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਗਰ ਕੋਈ ਸੁਝਾਅ ਹੁੰਦਾ ਤਾਂ ਪਲੀਜ਼ ਸਾਨੂੰ ਇਨਬਾਕਸ ਦੇ ਵਿੱਚ ਮੈਸੇਜ ਕਰ ਦਿਆ ਕਰੋ, ਸਾਨੂੰ ਪਤਾ ਲੱਗਦਾ ਰਹਿੰਦਾ। ਕੋਈ ਤੁਹਾਡੇ ਵੱਲੋਂ ਵੀ ਸੁਝਾਅ ਹੁੰਦਾ ਤਾਂ ਪਲੀਜ਼ ਤੁਸੀਂ ਇਨਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ। ਹੁਣ ਆਪਾਂ ਪ੍ਰੋਗਰਾਮ ਕਰਦੇ ਹਾਂ ਖਬਰਾਂ ਚੋਂ ਖਬਰ। ਇਹ Bakhtaur Dhillon ਜੀ ਨਾਲ ਕਰਦੇ ਹਾਂ ਗੱਲਬਾਤ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਬਿਹਾਰ ਦੀਆਂ ਚੋਣਾਂ ਬਾਰੇ ਦੱਸੋ। ਪੰਜਾਬ ਦਾ ਤਾਂ ਚਲੋ ਆਪਾਂ ਰੋਜ਼ ਦਾ ਹੀ ਸਰਵੇਖ ਹੁੰਦਾ, ਆਪਣੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ। ਤੇ ਅੱਜ ਬਿਹਾਰ ਵੱਲ ਚੱਲਦੇ ਹਾਂ ਆਪਾਂ। ਬਿਹਾਰ ਦੇ ਵਿੱਚ ਕੀ ਲੱਗਦਾ ਤੁਹਾਨੂੰ, ਕੀ ਹੋਊਗਾ, ਕੀ ਹੋਣਾ ਚਾਹੀਦਾ, ਉਹਦੇ ਬਾਰੇ ਤੁਸੀਂ ਲੋਕਾਂ ਨੂੰ, ਸਾਡੇ ਜਿਹੜੇ ਸਰੋਤੇ ਆ, ਉਹਨਾਂ ਨੂੰ ਦੱਸੋ।
ਦੇਖੋ, ਗੱਲ ਇਹ ਕਿ ਜਿਹੜੇ ਸਾਡੇ ਸਰੋਤੇ ਹੈ, ਉਹ ਜਾਗਰੂਕ ਸ਼ਹਿਰੀ ਹੈ।
ਜੀ। ਜੀ।
ਜਿੱਥੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਉਹਨਾਂ ਦੀ ਦਿਲਚਸਪੀ ਹੈ, ਪੰਜਾਬ ਦੇ ਰਹਿਣ ਵਾਲੇ ਹੈ, ਵਸਨੀਕ ਹੈ, ਚਾਹੇ ਕਿਤੇ ਵੀ ਉਹ ਦੁਨੀਆ ਦੇ ਵਿੱਚ ਬੈਠੇ ਹੋਣ। ਪਰ ਜੇ ਦੇਖੀਏ ਕਿ ਉਹ ਇਕੱਲੇ ਪੰਜਾਬ ਤੱਕ ਸੀਮਿਤ ਨਹੀਂ, ਰਾਜਨੀਤਿਕ ਤੌਰ ਤੇ ਆਪਾਂ ਦੇਖੀਏ ਤਾਂ ਸਾਡੇ ਜਿਹੜੇ ਸਰੋਤਾ ਗਾ ਨਾ, ਉਹ ਬਹੁਤ ਸੁਚੇਤ ਹੈ। ਕਿਉਂਕਿ ਜਦੋਂ ਮੈਂ ਰਾਜਨੀਤੀ ਦੀ ਗੱਲ ਕਰਦਾ, ਸੁਚੇਤ ਦੀ ਗੱਲ ਕਰਦਾ, ਤਾਂ ਮੈਂ ਕੌਮੀ ਰਾਜਨੀਤੀ ਤੋਂ ਲੈ ਕੇ ਕੌਮਾਂਤਰੀ ਰਾਜਨੀਤੀ ਤੱਕ ਵੀ ਜਾਣੀ ਚਾਹੁੰਦਾ। ਕੌਮੀ ਰਾਜਨੀਤੀ ਦੇ ਵਿੱਚ ਵੀ ਜਿੱਡੀ ਸਾਡੀ ਪਾਪੂਲੇਸ਼ਨ ਆ, ਪਾਪੂਲੇਸ਼ਨ ਦੇ ਮੁਕਾਬਲਤਨ ਸਾਡੀ ਭੂਮਿਕਾ ਵੱਡੀ ਹੈ। ਭੂਮਿਕਾ ਵੱਡੀ ਦੇ ਵਿੱਚ ਇਹ ਨਹੀਂ ਕਿ ਸਾਨੂੰ ਰਾਜ ਭਾਗ ਮਿਲਦਾ। ਜਦੋਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਜ਼ਾਦੀ ਦੀ ਲਹਿਰ ਚੱਲੀ ਸੀ, ਤਾਂ ਉਹਦੇ ਵਿੱਚ 80% ਯੋਗਦਾਨ ਪੰਜਾਬੀਆਂ ਦਾ ਸੀ।
ਪੰਜਾਬੀਆਂ ਦਾ, ਬਿਲਕੁਲ ਜੀ।
ਇਸ ਕਰਕੇ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਆਪਾਂ ਨਿਗਾਹ ਮਾਰੀਏ ਤਾਂ ਮੇਰਾ ਨਹੀਂ ਖਿਆਲ ਵੀ ਜਿੱਥੇ ਪੰਜਾਬੀ ਗਏ ਹੈ, ਉੱਥੋਂ ਦੇ ਉਹ ਜਿਹੜੇ ਹੈਗੇ ਹੈ ਅਦਾਰੇ, ਉਹਨਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਨਾ ਹੋਵੇ।
ਗਏ। ਜੀ।
ਕਿਤੇ ਪੰਜਾਬੀ ਕੌਂਸਲਰ ਹੈ, ਕਿਤੇ ਪੰਜਾਬੀ MLA ਹੈ, ਕਿਤੇ ਪੰਜਾਬੀ ਵਜ਼ੀਰ ਹੈ, ਫੈਡਰਲ ਦੇ ਵਜ਼ੀਰ ਹੈ, ਤੇ ਕਿਤੇ ਕਿਤੇ ਪੰਜਾਬੀ ਜਿਹੜੇ ਹੈਗੇ ਹੈ ਕਿਸੇ ਆਪਣੀ
ਸਟੇਟ ਦੇ।
ਸਟੇਟ ਦੇ ਪ੍ਰੀਮੀਅਰ ਵੀ ਰਹੇ ਹੈ, ਜਿਵੇਂ ਕਿ ਉੱਜਲ ਦੋਸਾਂਝ ਸਿੰਘ।
ਜੀ, ਜੀ।
ਇਸੇ ਤਰੀਕੇ ਜੇ ਆਪਾਂ ਦੇਖੀਏ ਤਾਂ ਕੌਮਾਂਤਰੀ ਪੱਧਰ ਦੇ ਉੱਤੇ ਜੇ ਇੰਨੀ ਸਾਡੀ ਸ਼ਮੂਲੀਅਤ ਆ, ਇਹਦਾ ਮਤਲਬ ਹੈ ਕਿ ਰਾਜਨੀਤਿਕ ਤੌਰ ਤੇ ਸਾਡੇ ਲੋਕ ਬੜੇ ਜਾਗਰੂਕ ਹੈ ਔਰ ਬੜੇ ਜਿਹੜੇ ਆ ਸਰਗਰਮ ਹੈ।
ਜੀ।
ਤੇ ਇਸ ਕਰਕੇ ਬਿਹਾਰ ਦੇ ਨਾਲ ਤਾਂ ਸਾਡਾ ਨਾਤਾ ਹੀ ਦੂਹਰਾ ਹੈ।
ਜੀ।
ਸਾਡਾ ਨਾਤਾ ਦੂਹਰਾ ਇਸ ਕਰਕੇ ਹੈ ਕਿ ਖਾਲਸਾ ਪੰਥ ਦੇ ਫਾਊਂਡਰ ਹੈ ਜਿਹੜੇ, ਉਹ ਗੁਰੂ ਗੋਬਿੰਦ ਸਿੰਘ ਜੀ ਹੈ।
ਜੀ। ਬਿਲਕੁਲ ਜੀ, ਬਿਲਕੁਲ, ਬਿਲਕੁਲ।
ਜਿਹੜਾ ਸਿੱਖ ਧਰਮ ਹੈ, ਇਹਦੇ ਬੁਨਿਆਦ ਰੱਖੀ ਸੀ ਗੁਰੂ ਨਾਨਕ ਦੇਵ ਸਾਹਿਬ ਨੇ।
ਜੀ।
ਪਰ ਖਾਲਸਾ ਪੰਥ ਗੁਰੂ ਗੋਬਿੰਦ ਸਿੰਘ ਜੀ ਨੇ 14 ਅਪ੍ਰੈਲ 1699 ਨੂੰ ਅਨੰਦਪੁਰ ਸਾਹਿਬ ਦੇ ਵਿੱਚ ਸਾਜਿਆ ਸੀ।
ਜੀ।
ਤੇ ਹੁਣ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਮਨਾਉਣ ਵਾਸਤੇ ਜਾ ਰਹੇ ਹਾਂ।
ਜੀ।
ਪੰਜਾਬ ਦੀ ਸਰਕਾਰ ਵੱਲੋਂ ਇੱਕ ਬੜੀ ਵਧੀਆ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਨੰਦਪੁਰ ਸਾਹਿਬ ਦਾ ਆਲਾ ਦੁਆਲਾ ਜਿਹੜਾ ਉਹਨੂੰ ਸਵਾਰਿਆ ਸ਼ਿੰਗਾਰਿਆ ਜਾ ਰਿਹਾ ਹੈ, ਕਿਉਂਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਕੁਰਬਾਨੀ ਵਾਸਤੇ ਤੁਰੇ ਤਾਂ ਅਨੰਦਪੁਰ ਸਾਹਿਬ ਤੋਂ ਤੁਰੇ ਸੀ।
ਅਨੰਦਪੁਰ ਸਾਹਿਬ ਤੋਂ ਤੁਰੇ, ਬਿਲਕੁਲ ਜੀ।
ਇਸ ਲਈ ਜੇ ਆਪਾਂ ਦੇਖੀਏ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਅਵਤਾਰ ਧਾਰਿਆ ਸੀ ਪਟਨਾ ਸਾਹਿਬ।
ਪਟਨਾ ਸਾਹਿਬ।
ਉੱਥੋਂ ਫਿਰ ਇੱਥੇ ਆਏ ਤੇ ਇੱਥੇ ਆ ਕੇ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਵਿੱਚ ਖਾਲਸਾ ਪੰਥ ਸਾਜਿਆ ਸੀ।
ਸਾਜਿਆ ਸੀ ਜੀ।
ਸੋ ਜਦੋਂ ਬਿਹਾਰ ਦੇ ਕਿਸੇ ਬੰਦੇ ਦੇ ਕੰਡਾ ਵੱਜਦਾ ਤੇ ਉਹ ਪੀੜ ਸਾਨੂੰ ਵੀ, ਪੰਜਾਬੀਆਂ ਦੇ ਕੰਡਾ ਵੱਜਦਾ ਤਾਂ ਪੀੜ ਬਿਹਾਰ ਦੇ ਜਿਹੜੇ ਸੁਚੇਤ ਲੋਕ ਹੈ ਉਹਨਾਂ ਨੂੰ ਵੀ ਹੁੰਦੀ ਹੈ।
ਸਾਨੂੰ ਵੀ ਹੁੰਦੀ ਹੈ। ਬਿਹਾਰ ਵਾਲੇ ਉਹਨਾਂ ਨੂੰ ਵੀ ਹੁੰਦੀ ਹੈ।
ਇਸ ਲਈ ਬਿਹਾਰ ਦੇ ਵਿੱਚ ਚੋਣਾਂ ਹੋ ਰਹੀਆਂ ਤੇ ਉੱਥੋਂ ਦੀ ਰਾਜਨੀਤੀ ਬਾਰੇ ਜੇ ਆਪਾਂ ਚਰਚਾ ਨਾ ਕਰਾਂਗੇ ਤੇ ਮੇਰੇ ਖਿਆਲ ਮੁਤਾਬਕ ਆਪਾਂ ਵੱਡਾ ਗੁਨਾਹ ਕਰ ਰਹੇ ਹੋਵਾਂਗੇ, ਅਧੂਰੇ।
ਬਿਲਕੁਲ ਬਿਲਕੁਲ, ਅਧੂਰੇ ਹੈ ਜੀ। ਹਾਂਜੀ
ਇਸ ਲਈ ਅੱਜ ਆਪਾਂ ਚਰਚਾ ਕਰਾਂਗੇ, ਕਿਉਂਕਿ ਨੋਮੀਨੇਸ਼ਨ ਪੇਪਰ ਫਾਈਲ ਹੋ ਚੁੱਕੇ ਹੈ, ਵਾਪਸੀਆਂ ਵੂਪਸੀਆਂ ਦਾ ਪਹਿਲੇ ਪੜਾਅ ਦੀਆਂ ਵਾਪਸੀਆਂ ਇਹ ਹੋ ਚੁੱਕੀਆਂ, ਦੂਜੇ ਪੜਾਅ ਦੀਆਂ ਵਾਪਸੀਆਂ ਵੀ ਮੇਰਾ ਖਿਆਲ ਲਗਭਗ ਹੋ ਹੀ ਗਈਆਂ, ਹੋ ਗਈਆਂ।
ਜੀ ਜੀ, ਹੋ ਗਈਆਂ ਜੀ, ਹੋ ਗਏ।
ਪਹਿਲੇ ਤੇ ਦੂਜੇ ਪੜਾਅ ਦੀਆਂ ਵਾਪਸੀਆਂ ਹੋ ਚੁੱਕੀਆਂ ਤੇ ਹੁਣ ਮੈਦਾਨ ਬਿਲਕੁਲ ਸਾਫ਼ ਹੋ ਗਿਆ।
ਸਾਫ਼ ਹੈ ਜੀ।
ਉੱਥੇ ਮੁੱਖ ਤੌਰ ਦੇ ਉੱਤੇ ਦੋ ਧੜੇ ਹੈ।
ਜੀ।
ਇੱਕ ਮਹਾਗਠਜੋੜ ਹੈ ਜਿਹਦੀ ਅਗਵਾਈ ਰਾਸ਼ਟਰੀ ਜਨਤਾ ਦਲ ਲਾਲੂ ਪ੍ਰਸਾਦ ਯਾਦਵ ਦਾ ਕਰਦਾ ਹੈ, ਉਹਦੇ ਵਿੱਚ ਭਾਗੀਦਾਰ ਹੈਗੇ ਆ ਕਾਂਗਰਸ ਪਾਰਟੀ, ਖੱਬੀਆਂ ਪਾਰਟੀਆਂ, ਤੇ ਇੱਕ ਜਿਹੜੀ ਹੈਗੀ ਹੈ ਉੱਥੇ BIP party, ਹਾਂ, ਵਿਕਾਸਸ਼ੀਲ ਇਨਸਾਨ ਪਾਰਟੀ ਦਾ ਨਾਂ ਰੱਖਿਆ ਹੋਇਆ ਉਹਦਾ।
ਠੀਕ ਹੈ ਜੀ। BI ਜੀ
ਤੇ ਇਧਰਲੇ ਪਾਸੇ ਦੂਜੇ ਪਾਸੇ ਆਪਾਂ ਦੇਖੀਏ NDA ਹੈਗਾ, NDA ਦੀ ਅਗਵਾਈ ਕਰਦੇ ਹੈ, ਵੈਸੇ ਤਾਂ ਨੈਸ਼ਨਲ ਲੈਵਲ ਦੇ ਉੱਤੇ ਮੋਦੀ ਜੀ ਕਰਦੇ ਹੈ, ਪਰ ਉੱਥੇ ਚੋਣਾਂ ਦੀ ਅਗਵਾਈ ਜਿਹੜੀ ਹੈ ਬਿਹਾਰ ਦੇ ਵਿੱਚ ਉਹ ਕਰ ਰਹੇ ਹੈ ਨਤੀਸ਼ ਕੁਮਾਰ।
ਜੀ, ਨਤੀਸ਼ ਕੁਮਾਰ।
ਨਤੀਸ਼ ਕੁਮਾਰ ਚੋਣਾਂ ਦੀ ਤਾਂ ਉਹ ਕਰ ਰਹੇ ਹੈ ਅਗਵਾਈ, ਪਰ ਉਹਨਾਂ ਨੂੰ ਹਾਲੇ ਤੱਕ ਮੁੱਖ ਮੰਤਰੀ ਨਹੀਂ ਐਲਾਨਿਆ, ਅਗਲੇ ਮੁੱਖ ਮੰਤਰੀ ਵਜੋਂ ਉਹਨਾਂ ਨੂੰ ਪੇਸ਼ ਨਹੀਂ ਕੀਤਾ ਗਿਆ।
ਜੀ, ਨਹੀਂ ਹਲਣਾ ਜੀ।
ਇਹ ਕਿਹਾ ਹੈ ਅਮਿਤ ਸ਼ਾਹ ਹੋਰਾਂ ਨੇ ਵਾਰ-ਵਾਰ ਕਿ ਇਹਦਾ ਫੈਸਲਾ ਚੋਣਾਂ ਤੋਂ ਬਾਅਦ ਕੀਤਾ ਜਾਵੇ।
ਠੀਕ ਹੈ ਜੀ।
ਲੇਕਿਨ ਜਿਹੜੀਆਂ ਉੱਥੋਂ ਦੀਆਂ ਖਬਰਾਂ ਆ ਰਹੀਆਂ, ਉੱਥੋਂ ਦੇ ਇਸ਼ਤਿਹਾਰ ਅਸੀਂ ਦੇਖਦੇ ਹਾਂ, ਤਾਂ ਨਤੀਸ਼ ਕੁਮਾਰ ਨੇ ਆਪਣੇ ਆਪ ਨੂੰ ਬਤੌਰ ਚੀਫ ਮਿਨਿਸਟਰ ਪੇਸ਼ ਕਰਤਾ।
ਪੇਸ਼ ਕਰਤਾ ਜੀ।
ਉਹਨੇ ਜਿਹੜੇ ਉਹਦੇ ਇਸ਼ਤਿਹਾਰ ਆ ਰਹੇ, ਇਸ਼ਤਿਹਾਰਾਂ ਦੇ ਵਿੱਚ ਉਹਦੇ ਇਕੱਲੇ ਦੀ ਤਸਵੀਰ ਹੈ ਤੇ ਇਕੱਲੇ ਵੱਲੋਂ ਹੀ ਉਹਦੀ ਪਾਰਟੀ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਗਲਾ ਮੌਕਾ ਵੀ ਸਾਨੂੰ ਹੀ ਮਿਲਣਾ, ਇਹ ਗੱਲ ਕੀਤੀ ਜਾ ਰਹੀ ਹੈ।
ਸਾਨੂੰ ਮਿਲ
ਖੈਰ, ਹੁਣ ਆਪਾਂ ਆ ਜਾਈਏ ਵਿਰੋਧੀ ਧਿਰ ਦੀ ਗੱਲ।
ਜੀ।
ਵਿਰੋਧੀ ਧਿਰ ਦੇ ਵਿੱਚ ਜਿਹੜੀ ਰਾਸ਼ਟਰੀ ਜਨਤਾ ਦਲ ਹੈ ਲਾਲੂ ਪ੍ਰਸਾਦ ਯਾਦਵ ਦਾ, ਉਹਦੇ ਵਿੱਚ ਨਿੱਕੀ ਮੋਟੀ ਜੀ ਤਾਂ ਚਲੋ ਥੋੜ੍ਹੀ ਬਹੁਤੀ ਐਸੀ ਵੈਸੀ ਗੱਲ ਹੋਈ ਹੈ, ਪਰ ਉਹ ਪੂਰੀ ਤਰ੍ਹਾਂ ਇੰਟੈਕਟ ਹੈ, ਉਹ ਇੰਟੈਕਟ ਹੈ ਕਿ।
ਇੰਟੈਕਟ
ਤੇ ਦੂਜਾ ਵੱਡਾ ਦਲ ਜਿਹੜਾ ਹੈਗਾ ਉਹ ਹੈਗੀਆਂ ਖੱਬੇ ਪੱਖੀ ਪਾਰਟੀਆਂ।
ਜੀ।
ਖੱਬੇ ਪੱਖੀ ਪਾਰਟੀਆਂ ਦਾ ਰੌਲਾ ਹੀ ਕੋਈ ਨਹੀਂ, ਉਹ ਡਿਸਪਲਿਨਡ ਪਾਰਟੀਆਂ, ਸਿਧਾਂਤਕ ਪਾਰਟੀਆਂ, ਜੋ ਫੈਸਲਾ ਲੀਡਰਸ਼ਿਪ ਨੇ ਕਰਤਾ ਸਭ ਨੇ ਪ੍ਰਵਾਨ ਕਰ ਲਿਆ।
ਜੀ
ਔਰ ਪਿਛਲੀ ਇਲੈਕਸ਼ਨ ਦੇ ਵਿੱਚ ਵੀ ਇਹ ਗੱਠਜੋੜ ਸੀਗਾ ਤੇ ਉਸ ਵੇਲੇ ਵੀ ਖੱਬੀਆਂ ਪਾਰਟੀਆਂ ਨੂੰ ਜਿੰਨੀਆਂ ਸੀਟਾਂ ਮਿਲੀਆਂ ਸੀ, ਮੁਕਾਬਲਤਨ ਦੂਜੀਆਂ ਪਾਰਟੀਆਂ ਦੇ ਦੇਖੀਏ ਤਾਂ ਉਹਨਾਂ ਦਾ ਰਿਜ਼ਲਟ ਚੰਗਾ ਸੀ।
ਜੀ,
ਰਹਿ ਗਈ ਕਾਂਗਰਸ ਪਾਰਟੀ।
ਜੀ
ਕਾਂਗਰਸ ਪਾਰਟੀ ਸ਼ੁਰੂ ਦੇ ਵਿੱਚ ਤੁਹਾਨੂੰ ਪਤਾ ਵੀ ਜਦੋਂ ਉੱਥੇ ਸੀਟਾਂ ਦੀ ਵੰਡ ਵੰਡਾਈ ਹੋਣੀ ਸੀ ਉਦੋਂ ਕਾਫੀ ਗੜਬੜ ਪੈ ਗਿਆ ਸੀ।
ਜੀ।
ਕਾਂਗਰਸ ਪਾਰਟੀ ਤੇ ਰਾਸ਼ਟਰੀ ਜਨਤਾ ਦਲ ਦੀ ਆਪਸ ਵਿੱਚ ਜਿਹੜੀ ਹੈ ਟਿਊਨਿੰਗ ਨਹੀਂ ਸੈੱਟ ਹੋ ਰਹੀ ਸੀ।
ਜੀ।
ਤੇ ਟਿਊਨਿੰਗ ਸੈੱਟ ਕਿਉਂ ਨਹੀਂ ਹੋ ਰਹੀ ਸੀ? ਸ਼ਾਇਦ ਤੁਹਾਡੇ ਯਾਦ ਹੋਣਾ, ਮੈਂ ਇੱਕ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਸੀ ਕਿ ਇੱਕ ਬੰਦਾ ਜਿਹੜਾ ਕਾਂਗਰਸ ਪਾਰਟੀ ਨੇ ਉੱਥੇ ਦਾ ਇੰਚਾਰਜ ਲਾਇਆ ਨਾ, ਉਹਦਾ ਨਾਂ ਹੈਗਾ ਕ੍ਰਿਸ਼ਨਾ ਅੱਲਾਵਰੂ।
ਜੀ, ਅਲਾਵਰੂ।
ਹਾਂ, ਕ੍ਰਿਸ਼ਨਾ ਅਲਾਵਰੂ।
ਅਲਾਵਰੂ।
ਉਹ ਕ੍ਰਿਸ਼ਨਾ ਅਲਾਵਰੂ ਜਿਹੜਾ ਹੈਗਾ ਸੈਟਿੰਗ ਨਹੀਂ ਕਰ ਸਕਿਆ।
ਅੱਛਾ ਜੀ।
ਫਿਰ ਰਾਹੁਲ ਗਾਂਧੀ ਨੇ ਦਿੱਲੀ ਤੋਂ ਉਚੇਚੇ ਤੌਰ ਦੇ ਉੱਤੇ ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਆਪਣੇ ਅਸ਼ੋਕ ਗਹਿਲੋਤ ਨੂੰ ਭੇਜਿਆ, ਔਰ ਅਸ਼ੋਕ ਗਹਿਲੋਤ ਨੇ ਜਾ ਕੇ ਉੱਥੇ ਜਿਹੜੀ ਹੈਗੀ ਥੋੜ੍ਹੀ ਬਹੁਤੀ ਜਿਹੜੀ ਹੈ ਰਿਪੇਅਰ ਕੀਤੀ ਤੇ ਰਿਪੇਅਰ ਕਰਕੇ ਉਹਨਾਂ ਨੇ ਮਾਮਲਾ ਥੋੜ੍ਹਾ ਜਿਹਾ ਸੈਟਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਗਹਿਲੋਤ ਸਾਹਿਬ ਗਏ ਜੀ, ਸੈੱਟ ਕਰ ਲਿਆ
ਲੇਕਿਨ ਉਸੇ ਸਮੇਂ ਦੌਰਾਨ ਰਾਹੁਲ ਗਾਂਧੀ ਦੇ ਕੋਲੇ ਰਿਪੋਰਟਾਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਕਿ ਜਿਹੜਾ ਉਹਨਾਂ ਦਾ ਇੰਚਾਰਜ ਲਾਇਆ ਹੈ, ਇਹ ਰਾਹੁਲ ਗਾਂਧੀ ਇਹਨੂੰ ਆਪਣਾ ਬਹੁਤ ਵਫਾਦਾਰ ਸਮਝਦਾ ਰਿਹਾ ਵੀ ਮੇਰੇ ਬਹੁਤ ਕਰੀਬ ਹੈ।
ਜੀ।
ਔਰ ਇੱਥੇ ਮੈਂ ਇਹ ਵੀ ਦੱਸ ਦੇਵਾਂ ਕਿ ਪੰਜਾਬ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋਏ ਹੈ ਕਾਂਗਰਸ ਪਾਰਟੀ ਦੇ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਹੁੰਦਾ ਸੀ ਔਰ ਨਵਜੋਤ ਸਿੰਘ ਸਿੱਧੂ ਪ੍ਰਧਾਨ ਹੁੰਦਾ ਸੀ।
ਜੀ।
ਉਸ ਵੇਲੇ ਜਦੋਂ ਇਹਨਾਂ ਦੀ ਟਿਊਨਿੰਗ ਠੀਕ ਨਹੀਂ ਬੈਠੀ ਸੀ, ਬੈਲੈਂਸ ਹੱਲ ਗਿਆ ਸੀ, ਤਾਂ ਅੰਦਰਲੇ ਉੱਪਰੋਂ ਇੰਚਾਰਜ ਭਾਵੇਂ ਕੋਈ ਹੋਰ ਹੁੰਦਾ ਸੀ, ਰਾਹੁਲ ਗਾਂਧੀ ਨੇ ਸਿਚੁਏਸ਼ਨ ਦਾ ਜਾਇਜ਼ਾ ਲੈਣ ਵਾਸਤੇ ਅੱਲਾਵਰੂ ਨੂੰ ਹੀ ਇੱਥੇ ਭੇਜਿਆ ਸੀ।
ਜੀ। ਅੱਛਾ ਜੀ।
ਪਰ ਅੱਲਾਵਰੂ ਨੇ ਸਥਿਤੀ ਦੇਖ ਕੇ ਸੰਭਾਲਣ ਦੀ ਬਜਾਏ ਇੱਥੇ ਕਾਂਗਰਸ ਪਾਰਟੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਬੇਚੈਨੀ ਪੈਦਾ ਕਰਕੇ ਬਗਾਵਤ ਕਰਵਾ ਦਿੱਤੀ।
ਬਗਾਵਤ, ਠੀਕ।
ਬਾਅਦ ਦੇ ਵਿੱਚ ਚਲੋ ਹਾਲਾਤ ਇੰਨੇ ਵਿਗੜ ਗਏ ਵੀ ਕੈਪਟਨ ਅਮਰਿੰਦਰ ਸਿੰਘ ਤਾਂ ਸੁੱਤਾ ਹੀ ਰਹਿ ਗਿਆ, ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਵੇਲੇ ਕੀ ਹੋਇਆ।
ਜੀ।
ਤੇ ਇਹਨਾਂ ਨੇ ਜਿਹੜੀ CLP ਦੀ ਮੀਟਿੰਗ ਬੁਲਾ ਲਈ, ਜਿਹੜੇ ਵਿਧਾਨ ਸਭਾ ਦੇ ਮੈਂਬਰ ਹੁੰਦੇ ਉਹਨਾਂ ਦੀ ਮੀਟਿੰਗ ਬੁਲਾ ਲਈ, ਤੇ ਉੱਥੋਂ ਜਦੋਂ ਉਹਨਾਂ ਨੇ ਬੇਵਸਾਹੀ ਵਾਲੀ ਗੱਲ ਕਰਤੀ ਤੇ ਨਾਲ ਦੀ ਨਾਲ ਹੀ ਕੈਪਟਨ ਅਮਰਿੰਦਰ ਸਿੰਘ ਨੇ ਅਸਤੀਫਾ ਦਿੱਤਾ ਸੀ।
ਜੀ। ਜੀ। ਅਸਤੀਫਾ ਦੇ ਦਿੱਤਾ ਜੀ।
ਔਰ ਉਹ ਤੁਸੀਂ ਦੇਖੋ ਕਿ ਅਸਤੀਫਾ ਕਦੋਂ ਆਇਆ? ਜਦੋਂ ਇਲੈਕਸ਼ਨ ਦੇ ਵਿੱਚ ਸਾਰਾ ਹੀ ਮਤਲਬ ਕਹਿ ਸਕਦੇ ਆਪਾਂ 100 ਦਿਨ ਰਹਿ ਗਿਆ ਸੀ, 3 ਕੁ ਮਹੀਨਿਆਂ ਦੇ ਕਰੀਬ ਟਾਈਮ ਰਹਿ ਗਿਆ ਸੀ।
ਬਿਲਕੁਲ ਜੀ, ਬਿਲਕੁਲ। ਜੀ ਜੀ ਜੀ।
ਤੇ 3 ਮਹੀਨਿਆਂ 'ਚ ਕੀ ਗੰਜੀ ਨਹਾ ਲੂ ਤੇ ਕੀ ਨਿਚੋੜ ਲੂ, ਮੁੱਖ ਮੰਤਰੀ ਨੂੰ ਤਾਂ ਸਮਝ ਹੀ ਨਹੀਂ ਆਉਂਦੀ 3 ਮਹੀਨੇ ਵੀ ਕੀ ਬਣਨਾ ਕਿ ਕੀ ਨਹੀਂ ਬਣਨਾ।
ਤੇ ਕੀ ਨਿਚੋੜ ਲੂ। ਸਮਝ ਨਹੀਂ ਕੀ ਕਰਾਂ, ਬਿਲਕੁਲ ਜੀ, ਬਿਲਕੁਲ।
ਤੇ ਉਹਨਾਂ ਦਿਨਾਂ ਦੇ ਵਿੱਚ ਹੀ ਤੁਹਾਨੂੰ ਪਤਾ ਫਿਰ ਚੰਨੀ ਸਾਹਿਬ ਦਾ ਜਲੂਸ ਸਿਰੇ ਲੋਟ ਨਿਕਲ ਗਿਆ ਸੀ ਤੇ ਭਾਂਜੇ ਦੇ ਘਰੋਂ 10 ਕਰੋੜ ਰੁਪਈਆ ਫੜਿਆ ਗਿਆ ਸੀ।
ਸਿਰ, ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਵੱਡਾ ਵੱਡਾ
ਲਾਲਾ ਲਾਲਾ ਇੰਨੀ ਹੋ ਗਈ ਵੀ ਚਲੋ ਕੈਪਟਨ ਅਮਰਿੰਦਰ ਸਿੰਘ ਨੇ ਤਾਂ ਹਾਰਨਾ ਹੀ ਹਾਰਨਾ ਸੀ, ਜਿਹਨੂੰ ਮੁੱਖ ਮੰਤਰੀ ਵਜੋਂ ਪੇਸ਼ ਕੀਤਾ ਗਿਆ, 2 ਸੀਟਾਂ ਤੋਂ ਖੜਾ ਕੀਤਾ, ਦੋਨਾਂ ਸੀਟਾਂ ਤੋਂ ਹਾਰ ਗਿਆ।
ਉਹ ਵੀ ਹਾਰ ਗਿਆ, ਹਾਰ ਗਿਆ, ਬਿਲਕੁਲ ਜੀ।
ਵੱਡੀ ਗੱਲ ਕੀ ਹੈ ਵੀ ਆਪਦੀ ਸੀਟ ਜਿਹੜੀ ਉਹਦੀ ਚਮਕੌਰ ਸਾਹਿਬ ਵਾਲੀ, ਉਸ ਤੋਂ ਹਾਰਨਾ ਹੀ ਹਾਰਨਾ ਸੀ। ਭਦੌੜ ਤੋਂ ਜਿਸ ਬੰਦੇ ਨੇ ਉਹਨੂੰ ਹਰਾਇਆ, ਉਸ ਬੰਦੇ ਦਾ ਤੁਸੀਂ ਦੇਖੋ ਰੋਜ਼ ਜਲੂਸ ਨਿਕਲਦਾ, ਠੀਕ ਹੈ ਨਾ।
ਉਹ ਭਦੌੜ ਤੋਂ ਵੀ ਰੋਜ਼, ਬਿਲਕੁਲ ਜੀ, ਆ ਬਿਲਕੁਲ ਵੇਖੀ ਹੈ, ਵੇਖੀ ਉਹ
ਲਾਭ ਸਿੰਘ ਉਗੋਕੇ, ਉਹ ਕਿਤੇ ਕੋਈ ਗੱਲ ਹੋਵੇ ਵੀ ਲਾਭ ਸਿੰਘ ਉਗੋਕੇ ਨੇ ਆ ਕਰਤਾ ਜੀ, ਲਾਭ ਸਿੰਘ ਉਗੋਕੇ ਨੇ ਇਹ ਕਹਿਤਾ, ਉਹ ਹਾਰ ਗਿਆ ਬੁਰੀ ਤਰ੍ਹਾਂ।
ਬਿਲਕੁਲ ਜੀ, ਬਿਲਕੁਲ ਜੀ,
ਤਾਂ ਕਾਂਗਰਸ ਪਾਰਟੀ ਦੀ ਜਿਹੜੀ ਇਸ ਵੇਲੇ ਆਪਾਂ ਦੇਖੀਏ ਜੋ ਹਾਲਤ ਹੈ ਹੁਣ ਕਾਂਗਰਸ ਪਾਰਟੀ ਪੰਜਾਬ ਦੀ, ਇਸ ਵੇਲੇ ਲੀਡਰ ਤਾਂ ਭਾਵੇਂ ਹੈਗੇ, ਕੋਈ ਪ੍ਰਧਾਨ ਵੀ ਹੈਗੇ, CLP ਦੇ ਲੀਡਰ ਹੈ, ਲੇਕਿਨ ਪੈਨ ਪੰਜਾਬ ਜਿਹਦੀ ਸਮੁੱਚੇ ਪੰਜਾਬ ਦੇ ਵਿੱਚ ਪ੍ਰਵਾਨਗੀ ਹੋਵੇ, ਇੱਕ ਵੀ ਲੀਡਰ ਇਹਨਾਂ ਕੋਲ ਹੈ ਨਹੀਂਗਾ।
ਬਿਲਕੁਲ ਜੀ, ਜੀ, ਬਿਲਕੁਲ ਜੀ,
ਜਿਹੜਾ ਲੀਡਰ ਇਹਨਾਂ ਕੋਲੇ ਸੀ ਕੈਪਟਨ ਅਮਰਿੰਦਰ ਸਿੰਘ, ਜਦੋਂ ਉਹਨੂੰ ਇਹਨਾਂ ਨੇ ਹਟਾਤਾ, ਉਹਨੂੰ ਹਟਾਉਣ ਤੋਂ ਬਾਅਦ ਕਿਹਨੂੰ ਬਣਾਇਆ ਜਾਵੇ ਮੁੱਖ ਮੰਤਰੀ, ਇਹ ਗੱਲ ਆਈ ਤਾਂ ਗੁਣਾ ਪੈਂਦਾ ਸੀ ਸੁਨੀਲ ਜਾਖੜ ਦੇ ਹੱਕ ਵਿੱਚ, ਤੇ ਇਹਨਾਂ ਨੇ ਸੁਨੀਲ ਜਾਖੜ ਨੂੰ ਵੀ ਇਗਨੋਰ ਕਰਤਾ।
ਜੀ, ਠੀਕ ਹੈ ਜੀ।
ਤਾਂ ਨਤੀਜਾ ਇਹ ਹੋਇਆ ਵੀ ਜੇ ਸੁਨੀਲ ਜਾਖੜ ਰਿਹਾ ਤਾਂ ਸ਼ਾਇਦ ਕੈਪਟਨ ਅਮਰਿੰਦਰ ਸਿੰਘ ਆਪਣੀ ਪਾਰਟੀ ਨਾ ਛੱਡਦਾ, ਕਾਂਗਰਸ ਹੀ ਰਹਿੰਦਾ।
ਨਾ ਸਰ, ਬਿਲਕੁਲ ਬਿਲਕੁਲ।
ਪਰ ਉਹਨਾਂ ਨੇ ਜਦੋਂ ਸੁਨੀਲ ਜਾਖੜ ਦੇ ਵੀ ਪੈਰ ਨਾ ਲੱਗਣ ਦਿੱਤੇ, ਇਹ ਕਹਿੰਦਾ ਕਿ ਇਹਦੇ ਸਿਰ ਦੇ ਉੱਤੇ ਦਸਤਾਰ ਨਹੀਂ ਬੰਨੀ ਵੀ, ਇਹ ਤਾਂ ਸਿੱਖ ਨਹੀਂ ਹੈਗਾ, ਤੇ ਇਹਨੂੰ ਆਪਾਂ ਕੀ ਬਣਾਉਣਾ ਹੈ।
ਦਸਤਾਰ ਨਹੀਂ ਬਣੀ ਜੀ,
ਕੈਪਟਨ ਵੀ ਚਲਾ ਗਿਆ ਤੇ ਉਹ ਵੀ ਚਲਾ ਗਿਆ, ਜਾਖੜ ਵੀ ਚਲਾ ਗਿਆ, ਤੇ ਇਸ ਵੇਲੇ ਜਿੰਨੇ ਕੁ ਹੈਗੇ ਆ ਉਹ ਸਾਰੇ ਮੁੱਖ ਮੰਤਰੀ ਦੇ ਅਹੁਦੇਦਾਰ ਤੇ ਇੱਕ ਦੂਜੇ ਮਗਰ ਗੰਡਾਸੇ ਚੱਕੀ ਫਿਰਦੇ ਆ, ਠੀਕ ਹੈ ਨਾ।
ਜੀ, ਅਹੁਦੇਦਾਰ ਹੈ ਜੀ, ਜੀ, ਸਹੀ, ਹਾਂਜੀ।
ਤਾਂ ਇਹ ਜਿਹੜੀ ਕਾਂਗਰਸ ਪਾਰਟੀ ਦੀ ਹਾਲਤ ਹੈ, ਇਹਦੇ ਲਈ ਜ਼ਿੰਮੇਵਾਰ ਵੀ ਅੱਲਾਵਰੂ ਹੈ।
ਅੱਲਾਵਰੂ ਹੀ ਹੈ,
ਪਰ ਰਾਹੁਲ ਗਾਂਧੀ ਦੀ ਬਦਕਿਸਮਤੀ ਹੈ ਕਿ ਰਾਹੁਲ ਗਾਂਧੀ ਛੇਤੀ ਕੀਤੇ ਬੰਦੇ ਦੀ ਪਰਖ ਹੀ ਨਹੀਂ ਕਰ ਸਕਦਾ ਕਿ ਮੇਰਾ ਕੌਣ ਹੈ।
ਫਰਕ ਨਹੀਂ ਕਰਦਾ ਜੀ,
ਇਸ ਵੇਲੇ ਜਿਹੜੀ ਕਾਂਗਰਸ ਪਾਰਟੀ ਬਾਰੇ ਚੱਲ ਰਹੀ ਹੈ ਨਾ ਚਰਚਾ, ਇਹ ਕਾਂਗਰਸ ਪਾਰਟੀ ਦੇ ਵਿੱਚ ਲੀਡਰ ਤਾਂ ਹੈਗੇ ਕਾਂਗਰਸ ਦੇ, ਪਰ ਉਹਦੇ ਵਿੱਚੋਂ ਬਹੁ ਗਿਣਤੀ ਜਿਹੜੀ ਹੈਗੀ ਆ ਉਹ ਸਲੀਪਰ ਸੈੱਲ ਹੈ ਭਾਰਤੀ ਜਨਤਾ ਪਾਰਟੀ ਦੀ।
ਜੀ, ਜੀ, ਜੀ,
ਹਕੂਮਤ ਨੇ ਮਤਲਬ ਉਹਨਾਂ ਨੂੰ ਕੰਟਰੋਲ ਕੀਤਾ ਹੋਇਆ, ਹਕੂਮਤ ਜਿਵੇਂ ਉਹਨਾਂ ਦੀ ਟੂਟੀ ਮਰੋੜਦੀ ਹੈ ਉਵੇਂ ਜਿਵੇਂ ਬੋਲਣਾ ਉਹ ਬੋਲਣਾ ਸ਼ੁਰੂ ਕਰ ਦਿੰਦੇ, ਉਹੀ ਰਾਹੁਲ ਗਾਂਧੀ ਨੂੰ ਸਲਾਹਾਂ ਦੇ ਤੇ ਰਾਹੁਲ ਗਾਂਧੀ ਤੋਂ ਕਈ ਵਾਰੀ ਪੁੱਠੇ ਫੈਸਲੇ ਕਰਵਾ ਦਿੰਦੇ ਆ, ਜਿਹਦਾ ਉਹਨਾਂ ਨੂੰ ਖਮਿਆਜਾ ਭੁਗਤਣਾ ਪੈਂਦਾ।
ਜੀ, ਪੁੱਠੇ ਭੁਗਤਣਾ ਪੈਂਦਾ ਜੀ।
ਜੋ ਕੁਝ ਪੰਜਾਬ 'ਚ ਹੋਇਆ ਸੀ ਅੱਲਾਵਰੂ ਨੇ ਉਹੀ ਬਿਹਾਰ 'ਚ ਕਰਤਾ।
ਉਹੀ ਬਿਹਾਰ 'ਚ ਕਰਤਾ ਜੀ।
ਬਿਹਾਰ ਦੇ ਵਿੱਚ ਉੱਥੇ ਨਾਅਰੇ ਲੱਗੇ ਉਹਦੇ ਖਿਲਾਫ, ਆਪਣੀ ਸੀਟ ਚੋਰ ਗੱਦੀ ਛੋੜ।
ਜੀ। ਗੱਦੀ ਛੋੜ, ਹਾਂਜੀ।
ਉਹ ਕਹਿੰਦੇ ਉਹਨੇ 14 ਦੇ ਕਰੀਬ ਸੀਟਾਂ ਜਿਹੜੀਆਂ ਹੈਗੀਆਂ ਅਜਿਹੇ ਲੋਕਾਂ ਨੂੰ ਦੇ ਦਿੱਤੀਆਂ, ਟਿਕਟਾਂ ਅਜਿਹੇ ਲੋਕਾਂ ਨੂੰ ਦੇ ਦਿੱਤੀਆਂ ਜਿਹੜੇ ਲੋਕ ਡਿਜ਼ਰਵ ਹੀ ਨਹੀਂ ਕਰਦੇ ਸੀ, ਜਿਹੜੇ ਲੋਕ ਦੂਜੀਆਂ ਪਾਰਟੀਆਂ ਦੇ ਵਿੱਚ ਬੈਠੇ ਸੀ।
ਜੀ। ਬਿਲਕੁਲ ਜੀ।
ਉਹ ਹੁਣ 14 ਤਾਂ ਸੀਟਾਂ ਲਗਭਗ ਇਹ ਮੰਨੀ ਬੈਠੇ ਵੀ ਗਈਆਂ।
ਗਈਆਂ ਜੀ।
ਫਿਰ ਜਦੋਂ ਮੇਰਾ ਖਿਆਲ ਹੈ ਅਸ਼ੋਕ ਗਹਿਲੋਤ ਨੇ ਆ ਕੇ ਰਿਪੋਰਟ ਕੀਤੀ ਹੋਣੀ ਹੈ, ਕਿਉਂਕਿ ਜਦੋਂ ਅਸ਼ੋਕ ਗਹਿਲੋਤ ਗੱਲ ਕਰ ਰਿਹਾ ਸੀ ਨਾ ਲਾਲੂ ਪ੍ਰਸਾਦ ਯਾਦਵ ਨਾਲ ਤੇ ਤੇਜਸਵੀ ਯਾਦਵ ਨਾਲ, ਗੱਲਬਾਤ ਉਹ ਕਰ ਰਿਹਾ ਸੀ, ਅਲਵਾਰੂ ਉਸ ਵੇਲੇ ਬੈਠਾ ਸੀ ਆਪਦੀ ਗੱਡੀ 'ਚ।
ਜੀ। ਗੱਡੀ।
ਤੇ ਉਹਨੇ ਫਿਰ ਉਹਨੂੰ ਉਂਗਲ ਮਾਰ ਕੇ ਬੁਲਾਇਆ ਵੀ, ਤੇ ਉੱਥੇ ਕਿਹਾ ਵੀ ਸੀਗਾ ਅਸ਼ੋਕ ਗਹਿਲੋਤ ਨੇ ਕਿ ਅਲਵਾਰੂ ਵੀ ਮੇਰੇ ਨਾਲ ਹੈ, ਕ੍ਰਿਸ਼ਨਾ ਅਲਵਾਰੂ ਮੇਰੇ ਨਾਲ, ਇਹ ਗੱਲ ਕਹੀ ਸੀ, ਮੈਂ ਚੰਗੀ ਤਰ੍ਹਾਂ ਦੇਖੀ ਸੀ।
ਜੀ।
ਪਰ ਅਲਵਾਰੂ ਉਦੋਂ ਵੀ ਮਤਲਬ ਇਸ ਗੱਲ ਤੇ ਖੁਸ਼ ਨਹੀਂ ਸੀ ਕਿ ਮੇਰੀ ਜਗ੍ਹਾ ਤੇ ਅਸ਼ੋਕ ਗਹਿਲੋਤ ਕਿਉਂ ਭੇਜਤਾ।
ਭੇਜਤਾ।
ਉਹਨੂੰ ਤਾਂ ਯਾਰ ਮੈਂ ਰਾਹੁਲ ਗਾਂਧੀ ਦਾ ਖਾਸਲ ਖਾਸ, ਇਹ ਬੰਦਾ ਤਾਂ ਉਹ ਹੈ ਜਿਹਨੂੰ ਅਸੀਂ ਖਰਾਬ ਕਰਦੇ ਰਹੇ।
ਖਰਾਬ ਕਰਦੇ, ਬਿਲਕੁਲ ਜੀ।
ਕਿਉਂਕਿ ਜਦੋਂ ਭਾਰਤੀ ਜਨਤਾ ਪਾਰਟੀ ਨਾਲ ਮਿਲ ਕੇ ਰਾਹੁਲ ਗਾਂਧੀ ਦੀ ਟੀਮ ਨੇ ਪਲਟਾਉਣ ਦੀ ਕੋਸ਼ਿਸ਼ ਕੀਤੀ ਸੀ ਅਸ਼ੋਕ ਗਹਿਲੋਤ ਨੂੰ, ਤਾਂ ਉਸ ਵੇਲੇ ਅਸ਼ੋਕ ਗਹਿਲੋਤ ਬਚਿਆ ਸੀ।
ਜੀ।
ਜਿਹੜੇ ਬੰਦੇ ਨੇ ਉਸ ਵੇਲੇ ਅਸ਼ੋਕ ਗਹਿਲੋਤ ਨੂੰ ਬਚਾਇਆ ਸੀ, ਹੁਣ ਉਹਨੂੰ ਉਹਦੀ ਥਾਂ ਤੇ ਇੰਚਾਰਜ ਲਾਇਆ।
ਇੰਚਾਰਜ ਲਗਾ।
ਉਹ ਬੰਦਾ ਜਿਹੜਾ ਹੈਗਾ ਜੀ, ਉਹ ਬੜਾ ਵਧੀਆ ਬੰਦਾ, ਉਹਦਾ ਨਾਂ ਅਵਿਨਾਸ਼ ਪਾਂਡੇ।
ਅਵਿਨਾਸ਼ ਪਾਂਡੇ।
ਹੁਣ ਇਸ ਵੇਲੇ ਤੁਸੀਂ ਦੇਖੋ ਕਿ ਅਲਵਾਰੂ, ਜਿਹੜੇ ਅਲਵਾਰੂ ਨੂੰ ਬਹੁਤ ਨੇੜਲਾ ਬੰਦਾ ਮੰਨਦਾ ਸੀ ਰਾਹੁਲ ਗਾਂਧੀ, ਜਦੋਂ ਇਹ ਦੇਖਿਆ ਕਿ ਬਿਹਾਰ 'ਚ ਬੇੜਾ ਗਰਕ ਕਰਤਾ ਤੇ ਜੇ ਬਿਹਾਰ ਦੇ ਵਿੱਚ ਐਨਡੀਏ ਆ ਗਈ ਤੇ ਇਹ ਮਹਾਗਠਜੋੜ ਹਾਰ ਗਿਆ, ਤਾਂ ਭੁੱਲ ਜੇ ਫਿਰ ਰਾਹੁਲ ਗਾਂਧੀ ਵੀ ਉਹ ਕਦੇ ਦੇਸ਼ ਦਾ ਪ੍ਰਧਾਨ ਮੰਤਰੀ ਬਣੂਗਾ।
ਜੀ।
ਮੈਂ ਕੱਲ੍ਹ ਵਾਲੇ ਪ੍ਰੋਗਰਾਮ 'ਚ ਵੀ ਕਹੀ ਸੀ, ਗੱਲ ਇਹੀ ਕਹੀ ਸੀ।
ਬਿਲਕੁਲ, ਬਿਲਕੁਲ। ਜੀ।
ਹੁਣ ਉਹਨਾਂ ਨੇ ਕਿਹਾ ਵੀ ਹੁਣ ਜਿੰਨਾ ਕੁ ਨੁਕਸਾਨ ਹੋ ਗਿਆ ਹੋਗਾ, ਜਿਹੜਾ ਰਹਿ ਗਿਆ ਉਹਨੂੰ ਤਾਂ ਬਚਾ ਲਈਏ।
ਬਚਾ ਲਈਏ।
ਦੇਖੋ ਗੱਲ ਇਹ ਹੈ ਪ੍ਰਵਿੰਦਰ, ਜਦੋਂ ਟਿਕਟਾਂ ਦੇ ਦਿੱਤੀਆਂ ਜਾਣ ਨਾ ਤਾਂ ਰਿਜ਼ਲਟ ਉਹਨਾਂ ਟਿਕਟਾਂ ਤੇ ਆਉਣਾ।
ਆਉਣਾ, ਬਿਲਕੁਲ।
ਪਰ ਫਿਰ ਵੀ ਜਿਹੜੇ ਬੰਦੇ ਨੇ ਚੋਣ ਕੰਪੇਨ ਆਰਗੇਨਾਈਜ਼ ਕਰਨੀ ਹੁੰਦੀ ਹੈ, ਉਹਦੇ ਬੜਾ ਮਤਲਬ ਹੱਥ ਵੱਸ ਹੁੰਦਾ ਹੈ।
ਜੀ।
ਅੰਦਰ ਖਾਤੇ ਲੈਣ ਦੇਣ ਕਰਨਾ ਹੁੰਦਾ, ਸੌ ਕੁਝ ਕਰਨਾ ਹੁੰਦਾ ਹੈ।
ਬਿਲਕੁਲ ਜੀ।
ਜਿਨ੍ਹਾਂ ਪਾਰਟੀਆਂ ਤੋਂ ਸਹਿਯੋਗ ਲੈਣਾ ਹੈ, ਉਹਨਾਂ ਦੇ ਨਾਲ ਉਹਨਾਂ ਦੇ ਸੰਬੰਧ ਚੰਗੇ ਹੋਣ।
ਜੀ, ਜੀ।
ਇਹਨਾਂ ਪਰਿਸਥਿਤੀਆਂ ਦੇ ਵਿੱਚ ਫਿਰ ਇਹਨਾਂ ਨੇ ਦਬਾ ਦਬ ਕੀ ਕੀਤਾ, ਇਹਨਾਂ ਨੇ ਕਹਿਤਾ ਜੀ ਇਹਨਾਂ ਨੂੰ ਲਾਓ, ਅਵਿਨਾਸ਼ ਪਾਂਡੇ ਜੀ ਨੂੰ ਲਾ ਦਿਓ।
ਠੀਕ ਹੈ।
ਅਵਿਨਾਸ਼ ਪਾਂਡੇ ਜਿਹੜਾ ਹੈਗਾ, ਜੇ ਆਪਾਂ ਦੇਖੀਏ ਬੇਸਿਕਲੀ ਤਾਂ ਉਹ ਹੈਗਾ ਮਹਾਰਾਸ਼ਟਰ ਦਾ ਰਹਿਣ ਵਾਲਾ।
ਠੀਕ ਹੈ ਜੀ।
ਲੇਕਿਨ ਯੂਥ ਕਾਂਗਰਸ ਤੋਂ ਸ਼ੁਰੂ ਕਰਕੇ ਉਹ ਬੰਦਾ ਬਹੁਤ ਨੇੜੇ ਰਿਹਾ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦੇ।
ਨੇੜੇ। ਜੀ।
ਜਿਸ ਵੇਲੇ ਰਾਹੁਲ ਗਾਂਧੀ ਦਾ ਤੇ ਇਹਦਾ ਕਲੇਸ਼ ਪਿਆ ਸੀਗਾ, ਸ਼ਰਦ ਪਵਾਰ ਦਾ, ਉਸ ਵੇਲੇ ਮਹਾਰਾਸ਼ਟਰ ਦੇ ਵੱਡੇ ਲੀਡਰ ਨਾਲ ਖੜਨ ਦੀ ਬਜਾਏ ਅਵਿਨਾਸ਼ ਪਾਂਡੇ ਆ ਕੇ ਰਾਹੁਲ ਗਾਂਧੀ ਨਾਲ, ਸੌਰੀ, ਰਾਜੀਵ ਗਾਂਧੀ ਨਾਲ, ਰਾਹੁਲ ਨਹੀਂ, ਰਾਜੀਵ ਗਾਂਧੀ ਨਾਲ ਖੜ ਗਿਆ ਸੀ।
ਜੀ। ਜੀ। ਜੀ, ਜੀ।
ਜਦੋਂ ਰਾਜੀਵ ਗਾਂਧੀ ਨਾਲ ਖੜ ਗਿਆ ਸੀ, ਬਾਅਦ ਦੇ ਵਿੱਚ ਰਾਜੀਵ ਗਾਂਧੀ ਦੀ ਮੌਤ ਹੋ ਗਈ, ਚੋਣਾਂ ਹੋ ਗਈਆਂ, ਇਲੈਕਸ਼ਨ ਲੜ ਲਿਆ, ਚਲੋ ਕਾਂਗਰਸ ਪਾਰਟੀ ਦੀ ਸਰਕਾਰ ਬਣ ਗਈ। ਉਹਦੇ 'ਚ ਨਰਸਿਮਹਾ ਰਾਓ ਬਣ ਗਿਆ ਪ੍ਰਧਾਨ ਮੰਤਰੀ। ਨਰਸਿਮਹਾ ਰਾਓ ਨੇ ਵੀ ਰਗੜੇ ਕੱਢੇ ਰਾਹੁਲ ਦੇ ਬੰਦਿਆਂ ਦੇ, ਰਾਜੀਵ ਦੇ ਬੰਦਿਆਂ ਦੇ।
ਜੀ, ਜੀ।
ਰਾਹੁਲ ਤਾਂ ਉਦੋਂ ਬੱਚਾ ਹੀ ਸੀ।
ਬੱਚਾ ਸੀਗਾ।
ਤਾਂ ਅਲਟੀਮੇਟਲੀ ਹੋਇਆ ਕਿ ਫਿਰ ਉਹਦੇ ਖਿਲਾਫ ਵੀ ਬਗਾਵਤ ਉੱਠੀ ਤੇ ਉਸ ਬਗਾਵਤ ਦੀ ਅਗਵਾਈ ਕੀਤੀ ਸੀਗੀ ਅਰਜਨ ਸਿੰਘ ਨੇ ਤੇ ਤਿਵਾੜੀ ਨੇ।
ਤਿਵਾੜੀ ਨੇ।
ਤੇ ਅਲਟੀਮੇਟਲੀ ਫਿਰ ਜਿਹੜਾ ਹੈਗਾ ਉਹਨਾਂ ਨੇ ਸੋਨੀਆ ਗਾਂਧੀ ਨੂੰ ਅੱਗੇ ਕੀਤਾ। ਜਦੋਂ ਸੋਨੀਆ ਗਾਂਧੀ ਆ ਗਈ ਪਾਵਰ ਦੇ ਵਿੱਚ, ਕਾਂਗਰਸ ਪਾਰਟੀ ਦੀ ਲੀਡਰ ਬਣ ਗਈ, ਤਾਂ ਉਸ ਵੇਲੇ ਸੋਨੀਆ ਗਾਂਧੀ ਨੇ ਸੰਬੰਧ ਸੁਧਾਰੇ ਸਾਰੀਆਂ ਪਾਰਟੀਆਂ ਨਾਲ, ਜਿਨ੍ਹਾਂ ਦੇ ਆਧਾਰ ਦੇ ਉੱਤੇ ਹੁਣ ਇੰਡੀਆ ਬਣਿਆ ਹੋਇਆ ਜਾਂ ਮਤਲਬ ਜਿਹੜੀਆਂ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨਾਲ ਸਹਿਮਤੀ ਰੱਖਦੀਆਂ ਸੀ।
ਜੀ। ਜੀ।
ਤਾਂ ਜਿਹੜੀ ਇਹ ਸ਼ਰਦ ਪਵਾਰ ਦੇ ਨਾਲ ਵੀ ਉਹਨਾਂ ਨੇ ਸੰਬੰਧ ਸੁਧਾਰੇ।
ਜੀ।
ਅਵਿਨਾਸ਼ ਪਾਂਡੇ ਨੂੰ ਸੋਨੀਆ ਗਾਂਧੀ ਨੇ ਦਿੱਤੀ ਰਾਜ ਸਭਾ ਦੀ ਟਿਕਟ ਵੀ ਆ ਲਓ ਜੀ, ਤੁਸੀਂ ਚੋਣ ਲੜੋ।
ਜੀ।
ਅਵਿਨਾਸ਼ ਪਾਂਡੇ ਕਹਿੰਦਾ ਠੀਕ ਹੈ ਜੀ, ਲੜ ਲੈਣੇ ਆ। ਤਾਂ ਇਸੇ ਸਮੇਂ ਕੀ ਹੋਇਆ ਕਿ ਪਹਿਲਾਂ ਤਾਂ ਸ਼ਰਦ ਪਵਾਰ ਨੇ ਕਹਿਤਾ ਆਪਾਂ ਇਹਦੀ ਮਦਦ ਕਰ ਦਿਆਂਗੇ, ਪਰ ਸ਼ਰਦ ਪਵਾਰ ਦੇ ਯਾਦ ਸੀ ਕਿ ਇਹ ਬੰਦਾ ਰਾਜੀਵ ਗਾਂਧੀ ਦੇ ਨਾਲ ਖੜਾ ਸੀ। ਫਿਰ ਉਹਨੇ ਉਹ ਗੜਬੜ ਕੱਢਣ ਵਾਸਤੇ ਐਨ ਆਖਰੀ ਮੌਕੇ ਤੇ ਆਪ ਤਾਂ ਚਲਾ ਗਿਆ ਵਿਦੇਸ਼ ਦੇ ਵਿੱਚ, ਆਪਣੇ ਬੰਦਿਆਂ ਨੂੰ ਕਹਿਤਾ ਵੀ ਵੋਟਾਂ ਇਹਦੇ ਪਾ ਦਿਓ ਖਿਲਾਫ, ਤੇ ਇੱਕ ਇੰਡਸਟਰੀਲਿਸਟ ਜਿਹੜਾ ਰਾਹੁਲ ਬਜਾਜ ਆ ਉਹ ਉੱਥੇ ਖੜਾ ਹੋ ਗਿਆ ਇੰਡੀਪੈਂਡੈਂਟ।
ਜੀ।
ਸੋਨੀਆ ਗਾਂਧੀ ਨੂੰ ਪਤਾ ਲੱਗਿਆ ਵੀ ਆਪਾਂ ਹਾਰ ਜਾਂਗੇ। ਉਹਨਾਂ ਨੇ ਪਾਂਡੇ ਜੀ ਨੂੰ ਬੁਲਾਇਆ, ਕਹਿੰਦੀ ਅਵਿਨਾਸ਼ ਜੀ ਆਪ ਵਾਪਸ ਲੈ ਲਓ ਨੋਮੀਨੇਸ਼ਨ ਪੇਪਰ। ਉਹ ਕਹਿੰਦਾ ਜੀ ਕਿਉਂ? ਹਮ ਹਾਰ ਜਾਏਂਗੇ।
ਜੀ।
ਉਹ ਕਹਿੰਦਾ ਜੀ ਲੜਾਈ ਨਹੀਂ ਛੱਡਣੀ, ਭਾਵੇਂ ਹਾਰ ਜਾਈਏ। ਉਹ ਬੰਦੇ ਦੀ ਕਾਬਲੀਅਤ ਦੇਖੋ ਤੁਸੀਂ ਕਿ ਜਿੰਨੀਆਂ ਕਾਂਗਰਸ ਪਾਰਟੀ ਦੀਆਂ ਆਪਦੀਆਂ ਵੋਟਾਂ ਸੀ, ਉਦੋਂ ਵੱਧ ਵੋਟਾਂ ਲੈ ਗਿਆ, ਭਾਵ ਉਹ ਕ੍ਰਾਸ VOTING ਫੇਰ ਵੀ ਕਰਵਾ ਗਿਆ।
ਵੋਟਾਂ।
ਫਿਰ ਉਸ ਬੰਦੇ ਨੂੰ ਰਾਜਸਥਾਨ ਦਾ ਇੰਚਾਰਜ ਲਾਇਆ, ਰਾਜਸਥਾਨ ਬਚਾਇਆ ਉਹਨੇ।
ਜੀ।
ਰਾਜਸਥਾਨ ਤਾਂ ਬਚਾ ਲਿਆ, ਪਰ ਜਿਹੜੇ ਸਲੀਪਰ ਸੈੱਲ ਬੈਠੇ ਸੀ ਨਾ ਕਾਂਗਰਸ ਦੇ ਵਿੱਚ, BJP ਦੇ, ਉਹਨਾਂ ਨੇ ਫਿਰ ਰਾਹੁਲ ਗਾਂਧੀ ਦੀਆਂ ਕੰਨ ਭਰ ਭਰ ਕੇ ਤੇ ਉਹਦੀ ਇੱਥੋਂ ਜਿਹੜੀ ਹੈਗੀ ਹੈ ਡਿਊਟੀ ਕਟਵਾਤੀ ਤੇ ਲਾਤਾ ਉਹਨੂੰ ਨਾਰਥ ਈਸਟ ਦੇ ਵਿੱਚ।
ਜੀ। BJP। ਡਿਊਟੀ ਸਟੇਟਸ ਈਸਟ।
ਉਹ ਨਾਰਥ ਈਸਟ ਚਲਾ ਗਿਆ ਬੰਦਾ, ਉਹਨੇ ਉੱਥੇ ਕੰਮ ਕੀਤਾ। ਫਿਰ ਦੇਖਿਆ ਵੀ ਆਪਣਾ ਬੇੜਾ ਗਰਕ ਇੱਥੋਂ ਵੀ ਹੋ ਗਿਆ ਯੂਪੀ ਚੋਂ, ਕਿ ਯੂਪੀ ਇਹਨਾਂ ਨੇ ਕਰਤੀ ਹਵਾਲੇ ਆਪਣੀ ਬੀਬੀ ਦੇ, ਪ੍ਰਿਯੰਕਾ ਦੇ।
ਜੀ। ਪ੍ਰਿਯੰਕਾ ਦੇ।
ਪ੍ਰਿਯੰਕਾ ਨੇ ਉੱਥੇ ਇੱਕ ਸੰਦੀਪ ਸਿੰਘ ਨਾਂ ਦਾ ਬੰਦਾ ਰੱਖ ਲਿਆ।
ਠੀਕ ਹੈ ਜੀ।
ਉਹ ਸੰਦੀਪ ਸਿੰਘ ਨੇ ਉੱਥੇ ਜਮਾ ਬੇੜਾ ਗਰਕ ਕਰਤਾ। ਜਦੋਂ ਦੇਖਿਆ ਵੀ ਇੱਥੇ ਜਮਾ ਹੀ ਬੇੜਾ ਗਰਕ ਹੋ ਗਿਆ, ਜਿਹੜੇ ਅਖਿਲੇਸ਼ ਯਾਦਵ ਦੇ ਨਾਲ ਸੰਬੰਧ ਚੰਗੇ ਸੀ ਉਹ ਵੀ ਵਿਗੜ ਗਏ।
ਵਿਗੜ ਗਏ ਜੀ।
ਫਿਰ ਇਹਦੀ ਡਿਊਟੀ ਪਾਂਡੇ ਦੀ ਲਾਈ ਕਿ ਪਾਂਡੇ ਜੀ ਤੁਸੀਂ ਯੂਪੀ ਚਲੋ।
ਯੂਪੀ ਚਲੋ।
ਤੇ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਉਹਨੇ ਆ ਕੇ ਯੂਪੀ ਸੰਭਾਲੀ।
ਜੀ।
ਉਹਨੇ ਅਖਿਲੇਸ਼ ਯਾਦਵ ਦੇ ਨਾਲ ਆਪਦੇ ਸੰਬੰਧ ਤਾਂ ਉਹਦੇ ਤਾਂ ਚੰਗੇ ਹੀ ਸੀ।
ਸੀ।
ਫਿਰ ਉਹਨੇ ਵਿਚੋਲਗਿਰੀ ਕਰਕੇ ਰਾਹੁਲ ਦੇ ਤੇ ਅਖਿਲੇਸ਼ ਯਾਦਵ ਦੇ ਦਰਮਿਆਨ ਜਿਹੜੀਆਂ ਦੂਰੀਆਂ ਸੀ ਉਹਨਾਂ ਨੂੰ ਦੂਰ ਕਰਕੇ ਦੋਨਾਂ ਦੀ ਇੰਨੀ ਨੇੜਤਾ ਕਰਾਤੀ ਕਿ ਉਹ ਇੱਕ ਦੂਜੇ ਦੇ ਮਿੱਤਰ ਬਣ ਗਏ।
ਦੂਰ ਕਰਕੇ ਜੀ। ਮਿੱਤਰ ਬਣ ਗਏ, ਮਿੱਤਰ ਬਣ
ਅੱਜ ਕੱਲ੍ਹ ਉਹ ਮਿੱਤਰਤਾ 'ਚ ਹੈ। ਹੁਣ ਜਦੋਂ ਇਹ ਦੇਖ ਲਿਆ ਕਿ ਅਲਵਾਰੂ ਨੇ ਤਾਂ ਚੱਕ ਤੇ ਫੱਟੇ ਮਾਂਜਤੀ ਕਾਂਗਰਸ, ਤੇ ਹੁਣ ਬਚਾ ਲਈਏ ਜਿੰਨੇ ਕਿ ਇਹਦੇ ਫੁੱਲ ਫਲ ਪਏ ਆ ਵੀ ਕਿਤੇ ਇਹਨਾਂ ਨੂੰ ਪਾਉਣ ਜੋਗਰੇ ਰਹਿ ਜੇ, ਕਿਤੇ ਫੁੱਲ ਵੀ ਨਾ ਉੱਡ ਜਾਣ ਨਾਲ ਹੀ, ਵੀ ਦਾਹ ਸੰਸਕਾਰ ਤਾਂ ਹੋਣ ਵਾਲੀ ਆ ਬਿਹਾਰ ਦੇ ਵਿੱਚ।
ਜੀ। ਪਾਉਣ ਜੋਗੇ ਰਹਿਣਗੇ, ਉੱਡ ਜਾਣ ਜੀ, ਬਿਲਕੁਲ ਜੀ। ਆ ਬਿਲਕੁਲ
ਫਿਰ ਉਹਨੇ ਕੀ ਕੀਤਾ, ਹੁਣ ਇਹਨੂੰ ਭੇਜਿਆ ਅਵਿਨਾਸ਼ ਪਾਂਡੇ ਨੂੰ।
ਜੀ।
ਅਵਿਨਾਸ਼ ਪਾਂਡੇ ਆ ਗਿਆ, ਚਾਰਜ ਉਹਨੇ ਲੈ ਲਿਆ। ਪਰ ਇੱਕ ਗੱਲ ਦੇਖੋ, ਜਿਹੜੇ ਬੰਦੇ ਕੰਮ ਦੇ ਹੁੰਦੇ ਉਹ ਆਇਆ, ਆ ਕੇ ਉਹਨੇ ਜਿਹੜੀ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਨਾ ਪ੍ਰਵਿੰਦਰ, ਪਹਿਲੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਉਹਨੇ RSS ਤੇ ਜਨਸੰਘ ਨੂੰ ਲਿਆ, ਕਿਉਂਕਿ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੈ ਮੋਦੀ ਸਾਹਿਬ, ਇਹ ਬਿਹਾਰ 'ਚ ਗਏ, ਇਹ ਕਰਪੂਰੀ ਠਾਕਰ ਦੇ ਘਰ 'ਚ ਪਿੰਡ ਚਲੇ ਗਏ।
ਜੀ। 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 ਅੱਛਾ ਜੀ। ਜੀ। ਜੀ।
ਕਰਪੂਰੀ ਠਾਕਰ ਇੱਕ ਬਹੁਤ ਵੱਡਾ ਲੀਡਰ ਹੋਇਆ ਹੈ ਔਰ ਬਿਹਾਰ ਦਾ, ਤੇ ਉਹ ਕਰਪੂਰੀ ਠਾਕਰ ਜਿਹੜਾ ਹੈਗਾ ਉਹ ਪਛੜੇ ਵਰਗਾਂ ਚੋਂ ਤੇ ਇਹਨਾਂ ਚੋਂ ਗਰੀਬਾਂ ਚੋਂ ਆਉਂਦਾ, ਉਹਨਾਂ ਦੀ ਪ੍ਰਤੀਨਿਧਤਾ ਕਰਦਾ।
ਜੀ। ਬਿਲਕੁਲ ਗਰੀਬਾਂ ਚੋਂ
ਉਹ ਹੁੰਦਾ ਸੀ 1977 ਤੋਂ ਲੈ ਕੇ 80 ਤੱਕ ਉੱਥੇ ਦਾ ਮੁੱਖ ਮੰਤਰੀ।
ਜੀ।
ਤਾਂ ਉਹ ਮੁੱਖ ਮੰਤਰੀ ਦਾ ਉਹ ਰਿਜ਼ਰਵੇਸ਼ਨ ਜਿਹੜੀ ਆ ਹੁਣ ਕਾ ਦੇਣ ਵੀ ਆਪਣੀ ਜਨਗਣਨਾ, ਜਾਤੀ ਜਨਗਣਨਾ ਹੋਵੇ, ਜਿਹੜੇ ਬੈਕਵਰਡ ਲੋਕ ਹੈ ਉਹਨਾਂ ਨੂੰ ਉਹਨਾਂ ਦਾ ਜਿਹੜਾ ਹੈਗਾ ਹੱਕ ਮਿਲੇ, ਜਿਹਦੀ ਮੰਗ ਰਾਹੁਲ ਗਾਂਧੀ ਇਸ ਵੇਲੇ ਕਰਦਾ, ਸਭ ਤੋਂ ਪਹਿਲਾ ਝੰਡਾ ਬਰਦਾਰ ਉਹ ਬੰਦਾ ਸੀ ਕਰਪੂਰੀ ਠਾਕਰ।
ਜੀ। ਉਹ ਬੰਦਾ ਉਸ ਜੀ।
ਕਰਪੂਰੀ ਠਾਕਰ ਨੇ ਉੱਥੇ ਮੀਟਿੰਗ ਬੁਲਾਈ ਕੈਬਨਿਟ ਦੀ, ਕੈਬਨਿਟ ਦੀ ਮੀਟਿੰਗ ਨਹੀਂ ਹੋ ਸਕੀ ਕਿਉਂਕਿ ਜਿਹੜੇ ਜਨਸੰਘੀ ਸੀ ਉਹਨਾਂ ਨੇ ਰੌਲਾ ਪਾ ਲਿਆ ਤਾਂ ਫਿਰ ਚੰਦਰ ਸ਼ੇਖਰ ਨੇ ਬੁਲਾਇਆ ਵੀ ਤੁਸੀਂ ਦਿੱਲੀ ਆ ਜਾਓ, ਮੈਂ ਕਰਾਉਣਾ ਕੈਬਨਿਟ ਦੀ ਮੀਟਿੰਗ।
ਜੀ। ਜੀ। ਜੀ।
ਉਹਨੇ ਦਿੱਲੀ ਕੈਬਨਿਟ ਦੀ ਮੀਟਿੰਗ ਕਰਵਾਈ ਤੇ ਫਿਰ ਉਹ ਰਿਜ਼ਰਵੇਸ਼ਨ ਲੈ ਕੇ ਆਇਆ।
ਜੀ।
ਹੁਣ ਉਹ ਬੰਦਾ ਮਰ ਗਿਆ, ਪਰ ਲੇਕਿਨ ਬਿਹਾਰ ਦੇ ਜਿਹੜੇ ਪਛੜੇ ਲੋਕ ਹੈ, ਦਲਿਤ ਹੈ, ਉਹ ਉਹਨੂੰ ਪੂਜਦੇ ਹੈ।
ਬਿਲਕੁਲ।
ਉਹ ਜਿਹੜੀ ਉਹਨਾਂ ਦੀ ਪੂਜਾ ਹੁੰਦੀ ਹੈ ਨਾ, ਉਸ ਪੂਜਾ ਨੂੰ ਕੈਸ਼ ਕਰਵਾਉਣ ਵਾਸਤੇ ਤੇ ਉੱਥੇ ਗਏ ਆਪਣੇ ਮੋਦੀ ਜੀ। ਮੋਦੀ ਜੀ ਨੇ ਜਾ ਕੇ ਕਰਪੂਰੀ ਜੀ ਦੇ ਬੁੱਤ ਦੇ ਉੱਤੇ ਮੱਥਾ ਵੀ ਟੇਕਿਆ, ਉਹਨਾਂ ਦੇ ਕਸੀਦੇ ਵੀ ਪੜ੍ਹੇ।
ਜੀ।
ਤੇ ਇਹ ਹੁਣ ਜਦੋਂ ਆ ਗਿਆ ਅਵਿਨਾਸ਼ ਪਾਂਡੇ, ਤੇ ਅਵਿਨਾਸ਼ ਪਾਂਡੇ ਨੇ ਪਹਿਲੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਸਵਾਲ ਪੁੱਛਿਆ ਬਈ ਆਪਣੇ ਮੋਦੀ ਜੀ ਦੱਸੋ, ਤੁਹਾਡੀ ਮਾਂ ਆਰਐਸਐਸ ਤੇ ਤੁਹਾਡੀ ਜਨਸੰਘ ਜਿਹੜੀ ਪਹਿਲੀ, ਜਿਹਦਾ ਪਹਿਲਾ ਰੂਪ ਭਾਰਤੀ ਜਨਤਾ ਪਾਰਟੀ ਦਾ ਪਹਿਲਾ ਰੂਪ ਜਨਸੰਘ ਸੀ, ਉਹਨੇ ਤਾਂ ਕਰਪੂਰੀ ਠਾਕਰ ਦਾ ਭੱਠਾ ਬਹਾਇਆ ਸੀ, ਉਹਦੀ ਤਾਂ ਸਰਕਾਰ ਤੁੜਵਾਈ ਸੀ।
ਭੱਠਾ ਬਹਾਇਆ ਸੀ। ਜੀ।
ਤੇ ਹੁਣ ਪਖੰਡ ਕਿਉਂ ਕਰਦੇ ਹੋ?
ਪਖੰਡ ਕਿਉਂ?
ਉਹਨੇ ਜਿਹੜੀ ਐਡੀ ਸ਼ਾਨਦਾਰ ਪ੍ਰੈਸ ਕਾਨਫਰੰਸ ਕੀਤੀ, ਲੱਗਦਾ ਹੈ ਕਿ ਜਿਹੜੀ ਪੋਜੀਸ਼ਨ ਤਾਂ ਵੈਸੇ ਕਾਫੀ ਖਰਾਬ ਕਰਤੀ, ਗੜਬੜ ਕਰਤੀ ਅੱਲਾਵਾਰੂ ਨੇ।
ਜੀ।
ਔਰ ਅੱਲਾਵਾਰੂ ਨੇ ਤਾਂ ਇੱਥੋਂ ਤੱਕ ਗੜਬੜ ਕਰਤੀ ਸੀ ਕਿ ਗੱਠਜੋੜ ਹੀ ਨਾ ਬਣੇ, ਉਹ ਹੀ ਟੁੱਟ ਜੇ, ਟੁੱਟ ਹੀ ਗਿਆ ਸੀ ਲਗਭਗ।
ਬਿਲਕੁਲ, ਬਿਲਕੁਲ ਜੀ।
ਜੇ ਅਸ਼ੋਕ ਗਹਿਲੋਤ ਨਾ ਆਉਂਦਾ ਤਾਂ ਬਚਿਆ ਪਿਆ।
ਬਿਲਕੁਲ।
ਸੋ ਕੁੱਲ ਮਿਲਾ ਕੇ ਜਿਹੜੀ ਆਪਾਂ ਅੱਜ ਤਾਂ ਬਿਹਾਰ ਦੀ ਗੱਲ ਇੰਨੀ ਕੁ ਕਰ ਲਈਏ, ਬਾਕੀ ਦੇਖਦੇ ਹਾਂ आगे आगे होता है क्या, ਫਿਰ ਉਹਦੇ ਮੁਤਾਬਕ ਕਰਾਂਗੇ। ਤਾਂ ਮੇਰੇ ਖਿਆਲ ਮੁਤਾਬਕ ਹੈ ਰਾਹੁਲ ਗਾਂਧੀ ਨੂੰ ਅਜੇ ਵੀ ਸਮਝ ਲੈਣਾ ਚਾਹੀਦਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਸਲੀਪਰ ਸੈੱਲ ਆ, ਜਿਹੜੀ ਬੀਜੇਪੀ ਦੇ, ਕਾਂਗਰਸ ਦੇ ਵਿੱਚ ਜਿਹੜੇ ਬੀਜੇਪੀ ਦੇ ਸਲੀਪਰ ਸੈੱਲ ਬੈਠੇ ਆ, ਉਹਨਾਂ ਤੋਂ ਬਚੇ।
ਜੀ।
ਕਈ ਵਾਰੀ ਬੰਦੇ ਨੂੰ ਇਹ ਲੱਗਦਾ ਮੇਰੇ ਵਾਸਤੇ ਕੰਮ ਕਰਦਾ ਹੈ। ਪਰ ਮੈਂ ਹੁਣ ਜੇ ਤੁਸੀਂ ਮੈਨੂੰ ਦਿੰਦੇ 2000 ਰੁਪਏ ਤਨਖਾਹ, ਤੇ ਤੇਰਾ ਵਿਰੋਧੀ ਮੈਨੂੰ 10,000 ਰੁਪਏ ਦੇਵੇ ਤੇ ਮੈਂ ਤੇਰੇ ਨਾਲ ਕਿਉਂ ਖੜੂੰਗਾ?
ਜੀ।
ਨਾਲ ਮੇਰਾ ਟੈਲੀਫੋਨ ਤੇ ਕੰਮ ਹੁੰਦੇ ਆ।
ਬਿਲਕੁਲ ਜੀ।
ਵੀ ਉਹ ਆਪਦੇ ਆਪ ਤਾਂ ਕਾਂਗਰਸ ਦੇ ਵਿੱਚ ਆ ਤੇ ਕੰਮ ਉਹ ਕਾਂਗਰਸ ਦੇ ਵਿੱਚ ਬਹਿ ਕੇ ਭਾਰਤੀ ਜਨਤਾ ਪਾਰਟੀ ਦਾ ਕਰਦੇ। ਇਹੀ ਕਾਰਨ ਹੈ ਕਿ ਤੁਸੀਂ ਆਹ ਦੇਖੋ, ਪੰਜਾਬ ਦੇ ਵਿੱਚ ਬੇੜਾ ਗਰਕ ਹੋ ਗਿਆ।
ਜੀ।
ਜੇ ਪੰਜਾਬ ਦੇ ਵਿੱਚ ਅੱਲਾਵਾਰੂ ਦੀ ਨਾ ਚੱਲੀ ਹੁੰਦੀ, ਨਾ ਉਹਨੂੰ ਇੱਥੇ ਲਾਇਆ ਹੁੰਦਾ, ਤਾਂ ਸ਼ਾਇਦ ਅੱਜ ਜਿੰਨੀ ਆਮ ਆਦਮੀ ਪਾਰਟੀ ਹੁਣ ਮਜ਼ਬੂਤ ਹੈ, ਇੰਨੀ ਨਾ ਹੁੰਦੀ, ਕਾਂਗਰਸ ਦੀਆਂ 40-45 ਸੀਟਾਂ ਆ ਜਾਂਦੀਆਂ।
ਪੰਜਾਬ ਬਿਲਕੁਲ ਜੀ, ਬਿਲਕੁਲ।
ਇਹਦੇ ਉਲਟ ਪਾਰਲੀਮੈਂਟ ਦੇ ਵਿੱਚ ਪਰਫਾਰਮੈਂਸ ਵਧੀਆ ਰਹਿ ਗਈ, ਚਲੋ ਚੰਗੀ ਰਹਿ ਗਈ, ਲੋਕ ਇਹਨਾਂ ਤੋਂ ਅੱਕੇ ਵੇ ਸੀ।
ਬਿਲਕੁਲ, ਬਿਲਕੁਲ। ਜੀ।
ਤੇ ਜੇ ਮਤਲਬ ਹੈ ਇਹ ਅੱਲਾਵਾਰੂ ਵਰਗਿਆਂ ਦੀ ਕਿਰਪਾ ਨਾ ਹੋਈ ਹੁੰਦੀ, ਤਾਂ ਹਰਿਆਣੇ ਦੇ ਵਿੱਚ ਵੀ ਹਾਲਤ ਮਾੜੇ ਨਹੀਂ ਹੋਣੀ ਸੀ, ਕਿਉਂਕਿ ਹਰਿਆਣੇ 'ਚ ਭਾਵੇਂ ਅੱਲਾਵਾਰੂ ਨਹੀਂ ਸੀਗਾ, ਪਰ ਇਹਦੇ ਵਰਗੇ ਹੋਰ ਬੈਠੇ।
ਜੀ। ਨਹੀਂ ਸੀਗਾ ਜੀ। ਹੋਰ ਬੈਠੇ ਜੀ,
ਜਿਹੜੀ ਕਾਂਗਰਸ ਪਾਰਟੀ ਦੇ ਹੱਕ 'ਚ ਫਿਜ਼ਾ ਹੋਣ ਦੇ ਬਾਵਜੂਦ ਕਾਂਗਰਸ ਪਾਰਟੀ ਹਾਰਦੀ ਹੈ, ਉਹਦਾ ਕਾਰਨ ਇਹ ਹੈ ਕਿ ਜਿਹੜੇ ਸਲੀਪਰ ਸੈੱਲ ਬੈਠੇ ਆ ਨਾ, ਬੁੱਕਲ ਦੇ ਸੱਪ, ਉਹ ਬੁੱਕਲ ਦੇ ਸੱਪ ਇਹਨਾਂ ਨੂੰ ਮਾਰਦੇ ਆ।
ਜੀ, ਜੀ।
ਅੱਜ ਲਈ ਮੇਰਾ ਖਿਆਲ ਇੰਨਾ ਕੁ ਬਹੁਤ ਹੈ।
ਬਹੁਤ ਹੈ ਜੀ, ਬਹੁਤ ਹੈ, ਬਹੁਤ ਹੈ। ਧੰਨਵਾਦ ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ। ਤੁਸੀਂ ਵੇਖ ਰਹੇ ਹੋ ਸਾਡਾ ਪ੍ਰੋਗਰਾਮ ਖਬਰਾਂ 'ਚ ਖਬਰ, ਤੇ ਤੁਸੀਂ ਸਾਡੇ ਪੇਜ ਨੂੰ ਫਾਲੋ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਗਰ ਕੋਈ ਸੁਝਾਅ ਹੁੰਦਾ ਤਾਂ ਸਾਡੇ ਮੈਸੇਜ ਇਨਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ। ਮੈਨੂੰ ਲੱਗਦਾ ਵੀ ਅੱਜ ਜਿਹੜੀ ਢਿੱਲੋਂ ਸਾਹਿਬ ਨੇ ਅੱਲਾਵਾਰੂ ਬਾਰੇ ਗੱਲ ਕੀਤੀ ਹੈ, ਤੇ ਮੈਨੂੰ ਲੱਗਦਾ ਲੋਕਾਂ ਨੂੰ ਤੇ ਸਾਡੇ ਸਰੋਤਿਆਂ ਨੂੰ ਸਮਝ ਲੈਣਾ ਚਾਹੀਦਾ ਵੀ ਕਿੰਨੇ ਕੁ ਬੈਠੇ ਇਹੋ ਜਿਹੇ ਬੰਦੇ ਵਿੱਚ ਜਿਹੜੇ ਪਾਰਟੀ ਨੂੰ ਖਰਾਬ ਕਰਦੇ ਆ, ਤੇ ਧਿਆਨ ਰੱਖਣ। ਤੇ ਰਾਹੁਲ ਗਾਂਧੀ ਨੂੰ ਵੀ ਬੇਨਤੀ ਹੈ ਵੀ ਇਹ ਅੱਲਾਵਾਰੂ ਬਾਰੇ ਧਿਆਨ ਥੋੜ੍ਹਾ ਜਿਹਾ ਵਧਾਇਆ ਜਾਵੇ। ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ।